Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਸ਼ਰਾਧਾਂ ਦੇ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਏ ਆ ਕਿ ਸ਼ਰਾਧ ਕਦੋਂ ਤੋਂ ਸ਼ਰਾਧ ਸ਼ੁਰੂ ਹੋ ਰਹੇ ਆ, ਕਦੋਂ ਤੋਂ ਖਤਮ ਆ, ਕਿਹੜਾ ਕਿਹੜਾ ਸ਼ਰਾਧ ਸਾਨੂੰ ਕਦੋਂ ਕਰਨਾ ਚਾਹੀਦਾ ਹੈ ਤੇ ਸ਼ਰਾਧਾਂ ਦੇ ਵਿੱਚ ਕਿਹੜਾ ਕਿਹੜਾ ਭੋਗ ਸਾਨੂੰ ਦੇਣਾ ਚਾਹੀਦਾ ਹੈ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਗੱਲ ਕਰਦੇ ਹਾਂ ਜੀ ਹੁਣ ਸ਼ਰਾਧਾਂ ਬਾਰੇ। ਤਾਂ ਦੋਸਤੋ, ਸ਼ਰਾਧ ਇਸ ਵਾਰ 7 ਤਰੀਕ ਤੋਂ, 7 ਸਤੰਬਰ ਤੋਂ ਸ਼ੁਰੂ ਹੋ ਕੇ 21 ਸਤੰਬਰ ਤੱਕ ਰਹਿਣਗੇ। ਤਾਂ ਦੋਸਤੋ, ਇਹ 15 ਦਿਨ ਸ਼ਰਾਧ ਚੱਲਦੇ ਆ ਪੂਰੇ। 15 ਦਿਨ ਸ਼ਰਾਧਾਂ ਦੇ ਵਿੱਚ ਸਾਨੂੰ ਕੋਈ ਵੀ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ। ਸ਼ਰਾਧਾਂ ਦੇ ਵਿੱਚ ਸਾਰੇ ਜਿੰਨੇ ਵੀ ਕਾਰ ਵਿਹਾਰ ਆ ਬੰਦ ਹੋ ਜਾਂਦੇ ਆ ਔਰ ਸ਼ਰਾਧਾਂ ਦੇ ਉੱਤੇ ਸਾਡੇ ਜਿਹੜੇ ਪਿੱਤਰ ਆ, ਪਿੱਤਰ ਧਰਤੀ ਤੇ ਆ ਜਾਂਦੇ ਨੇ। 15 ਦਿਨ ਪਿੱਤਰ ਜਿਹੜੇ ਆ ਧਰਤੀ ਤੇ ਰਹਿੰਦੇ ਨੇ, ਫਿਰ ਆਪਣਾ ਭੋਗ ਪ੍ਰਸ਼ਾਦ, ਆਪਣੀ ਸੇਵਾ ਲੈ ਕੇ ਚਲੇ ਜਾਂਦੇ ਨੇ। ਔਰ ਜਿਹੜਾ ਇਹਨਾਂ ਨੂੰ ਭੋਗ ਪ੍ਰਸ਼ਾਦ ਦੇ ਕੇ ਤ੍ਰਿਪਤੀ ਕਰ ਦਿੰਦਾ, ਉਹਨਾਂ ਤੇ ਤਾਂ ਇਹ ਸਦਾ ਖੁਸ਼ ਰਹਿੰਦੇ ਆ। ਜਿਨ੍ਹਾਂ ਨੂੰ ਨਹੀਂ ਪਤਾ ਸ਼ਰਾਧਾਂ ਬਾਰੇ ਵੀ ਸ਼ਰਾਧ ਕਿੱਦਾਂ ਕਰਨਾ, ਕੀ ਕਰਨਾ, ਕਈਆਂ ਨੂੰ ਪਤਾ ਹੀ ਨਹੀਂ ਸ਼ਰਾਧ ਕਿਉਂ ਕੀਤਾ ਜਾਂਦਾ ਹੈ, ਤੇ ਉਹ ਜਦੋਂ ਜਿਹੜੇ ਉਹਨਾਂ ਦੇ ਪਿੱਤਰ ਆ ਨਾਰਾਜ਼ ਹੋ ਕੇ ਚਲੇ ਜਾਂਦੇ ਆ ਤੇ ਫਿਰ ਜਦੋਂ ਜਾਂਦੇ ਆ ਤਾਂ ਕੋਈ ਵਰਦਾਨ ਜਾਂ ਕੋਈ ਆਸ਼ੀਰਵਾਦ ਨਹੀਂ ਦੇ ਕੇ ਜਾਂਦੇ, ਜਿਨ੍ਹਾਂ ਦੇ ਕਰਕੇ ਸਾਰੇ ਜਿਹੜੇ ਦੁਨਿਆਵੀ ਲੋਕ ਨੇ ਉਸ ਸੰਸਾਰ ਦੇ ਵਿੱਚ ਦੁੱਖਾਂ ਤਕਲੀਫਾਂ 'ਚ ਫਸੇ ਰਹਿੰਦੇ ਨੇ, ਫਿਰ ਉਹ ਨਿਕਲ ਨਹੀਂ ਪਾਉਂਦੇ। ਸੋ ਇਸ ਕਰਕੇ ਜਿਹੜਾ ਸ਼ਰਾਧ ਹੈ, ਜਿਨ੍ਹਾਂ ਦਾ ਵੀ ਪਿੱਛੋਂ ਚੱਲਦੇ ਆ ਰਹੇ ਆ ਸ਼ਰਾਧ, ਜਿਨ੍ਹਾਂ ਦੇ ਬਜ਼ੁਰਗ ਕਰਦੇ ਸੀਗੇ, ਉਹਨਾਂ ਨੂੰ ਤਾਂ ਜ਼ਰੂਰ ਕਰਨੇ ਪੈਣੇ ਆ ਸ਼ਰਾਧ। ਜਿਨ੍ਹਾਂ ਦੇ ਨਹੀਂ ਕੋਈ ਪਿੱਛੋਂ ਪਿਛੋਕੜ ਜਿੱਦਾਂ ਚੱਲਦੀ ਆਈ ਹੋਵੇ, ਈੜੀ ਪੀੜ੍ਹੀ ਤੋਂ ਨਹੀਂ ਕੀਤਾ ਕਿਸੇ ਨੇ ਕੋਈ ਸ਼ਰਾਧ, ਨਹੀਂ ਕਰਦੇ ਕਈਆਂ ਦੇ, ਉਹ ਬੇਸ਼ੱਕ ਨਾ ਕਰਨ। ਕਿਉਂ ਕਰਕੇ ਜਿਨ੍ਹਾਂ ਨੇ ਸ਼ਰਾਧ ਸ਼ੁਰੂ ਕੀਤੇ ਆ, ਉਹਨਾਂ ਨੂੰ ਸ਼ਰਾਧ ਕਰਨੇ ਪੈਂਦੇ ਆ ਔਰ ਆਪਣਾ ਪਿੱਤਰਾਂ ਦਾ ਜਿਹੜਾ ਭੋਗ ਪ੍ਰਸ਼ਾਦ ਹੈ ਉਹ ਸ਼ਰਾਧਾਂ ਦੇ ਵਿੱਚ ਦੇਣਾ ਹੀ ਪੈਂਦਾ ਆ। ਸੋ ਦੋਸਤੋ, ਹੁਣ ਜੇ ਤੁਸੀਂ ਮੰਨ ਲਓ ਤੁਸੀਂ ਕੀਤਾ ਕਿ ਵੀ ਮੈਂ ਤੁਹਾਡੇ ਮਨ 'ਚ ਆਈ, ਜਿੱਦਾਂ ਤੁਹਾਡੇ ਪਿੱਛੋਂ ਪੀੜ੍ਹੀ ਕੋਈ ਸ਼ਰਾਧ ਨਹੀਂ ਕਰਦੇ ਰਹੇ, ਤੁਹਾਡੇ ਮਨ 'ਚ ਆਈ ਵੀ ਅਸੀਂ ਆਪਣੇ ਪਿੱਤਰਾਂ ਦਾ, ਬਜ਼ੁਰਗਾਂ ਦਾ ਜਿਹੜਾ ਸ਼ਰਾਧ ਹੈ ਅਸੀਂ ਕਰਨਾ ਆ ਤੇ ਅਸੀਂ ਉਹਨਾਂ ਦਾ ਲੰਗਰ ਪਾਣੀ ਜੋ ਵੀ ਹੈਗਾ ਉਹ ਦੇਣਾ।
ਫਿਰ ਤੁਸੀਂ ਜਦੋਂ ਸ਼ੁਰੂ ਕਰ ਲਿਆ, ਫਿਰ ਤੁਸੀਂ ਦੁਬਾਰਾ ਤੋਂ ਤੁਹਾਡੀ ਅਗਲੀ ਜਿਹੜੀ ਪੀੜ੍ਹੀ ਹੈ ਉਹ ਬੰਦ ਨਹੀਂ ਕਰਨਗੀ। ਜਦੋਂ ਤੁਸੀਂ ਬੰਦ ਕੀਤਾ ਫਿਰ ਤੁਹਾਨੂੰ ਦਿੱਕਤ ਆਉਣੀ ਹੈ। ਇਸ ਕਰਕੇ ਜੇ ਤੁਸੀਂ ਸ਼ਰਾਧ ਕਰਦੇ ਹੋ ਤਾਂ ਕਰਿਓ, ਜੇ ਨਹੀਂ ਕਰਦੇ ਬੇਸ਼ੱਕ ਕੁਛ ਕਰਨ ਦੀ ਲੋੜ ਨਹੀਂ ਗੀ। ਆਰਾਮ ਨਾਲ ਜਿੱਦਾਂ ਤੁਸੀਂ ਘਰ ਬੈਠੇ ਜਿਹੜਾ ਰੱਬ ਦਾ ਨਾਂ ਲੈਂਦੇ ਤਾਂ ਲਈ ਜਾਇਓ। ਸੋ ਜਿਹੜੇ ਸ਼ਰਾਧ ਕਰਦੇ ਆ, ਹੁਣ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਜਿਹੜੇ ਸ਼ਰਾਧਾਂ ਦੇ ਵਿੱਚ ਕੋਈ ਜਿਹੜਾ ਸ਼ੁਭ ਕੰਮ ਆ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਜਿਹੜੇ ਵੀ ਕੋਈ ਵੀ ਚੀਜ਼ ਹੈ, ਜਿਸ ਤਰ੍ਹਾਂ ਕੋਈ ਕਿਸੇ ਨੇ ਗੱਡੀ ਵਗੈਰਾ ਮੋਟਰ ਕਾਰ ਲੈਣੀ ਹੋਵੇ, ਕੋਈ ਬਾਈਕ ਲੈਣੀ ਹੋਵੇ, ਕੁਛ ਲੈਣਾ ਹੋਵੇ, ਉਹ ਸ਼ਰਾਧਾਂ ਦੇ ਵਿੱਚ ਨਹੀਂ ਲਿਆ ਜਾਂਦਾ। ਜਾਂ ਘਰ ਦੇ ਵਿੱਚ ਕੋਈ ਤੁਸੀਂ ਕੋਈ ਚੀਜ਼ ਲੈਣੀ ਆ ਤਾਂ ਉਹ ਵੀ ਤੁਸੀਂ ਸ਼ਰਾਧਾਂ ਦੇ ਵਿੱਚ ਨਹੀਂ ਲੈਣੀ, ਪਰਹੇਜ਼ ਕਰਨਾ ਇਸ ਚੀਜ਼ ਤੋਂ। ਸ਼ਰਾਧਾਂ ਤੋਂ ਬਾਅਦ ਜਦੋਂ ਨਰਾਤੇ ਆ ਜਾਂਦੇ, ਨਰਾਤਿਆਂ ਦੇ ਵਿੱਚ ਤੁਸੀਂ ਜੋ ਮਰਜ਼ੀ ਲੈ ਸਕਦੇ ਹੋ। ਸ਼ਰਾਧ ਜਿਹੜੇ ਆ, ਸ਼ਰਾਧਾਂ ਦੇ ਵਿੱਚ ਤੁਸੀਂ ਕੋਈ ਚੀਜ਼ ਜਿਹੜੀ ਹੈ ਘਰ ਦੇ ਵਿੱਚ ਨਹੀਂ ਲੈ ਕੇ ਆਉਣੀ। ਔਰ ਸ਼ਰਾਧਾਂ ਦੇ ਵਿੱਚ ਖਾਸ ਕਰਕੇ ਜਿਹੜੇ ਸ਼ਰਾਧ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੀ ਆਪਣੇ ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ, ਪਿੱਤਰਾਂ ਦਾ ਭੋਗ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਹੁਣ ਤੁਸੀਂ 15 ਸ਼ਰਾਧ ਚੱਲਦੇ ਨੇ ਟੋਟਲ, ਜਿੱਦਾਂ ਅੱਜ ਪਹਿਲਾ ਸ਼ਰਾਧ ਸੀਗਾ। ਇਹਨਾਂ ਸ਼ਰਾਧਾਂ ਦੇ ਵਿੱਚ ਤੁਸੀਂ ਕੀ ਕਰਨਾ ਆ, ਇਹਨਾਂ 15 ਦਿਨਾਂ ਦੇ ਵਿੱਚ ਜੇ ਤੁਸੀਂ ਆਪਣੇ ਪਿੱਤਰ ਖੁਸ਼ ਕਰਨੇ ਆ, ਹੁਣ ਤੁਹਾਨੂੰ ਇੱਕ ਤਰੀਕਾ ਦੱਸ ਦਿੰਦੇ, ਤੁਸੀਂ ਜਿਹੜੇ ਪਿੱਤਰ ਹੈ ਆਪਣੇ ਉਹ ਖੁਸ਼ ਕਰ ਸਕਦੇ ਹੋ। ਕਿੱਦਾਂ ਖੁਸ਼ ਕਰਨਾ ਆ? ਤੁਸੀਂ ਕੀ ਕਰਨਾ, ਰੋਜ਼ ਇੱਕ ਰੋਟੀ ਬਣਾ ਲਓ, ਥੋੜ੍ਹੀ ਜਿਹੀ ਇੱਕ ਰੋਟੀ ਬਣਾ ਲਓ, ਥੋੜ੍ਹੀ ਜਿਹੀ ਜਿਹੜੀ ਸਬਜ਼ੀ ਆਪ ਖਾਂਦੇ ਆ ਤੁਸੀਂ, ਉਹ ਥੋੜ੍ਹੀ ਜਿਹੀ ਸਬਜ਼ੀ ਸੁੱਚੀ ਕੱਢਣੀ ਹੈ, ਇੱਕ ਰੋਟੀ, ਠੀਕ ਹੈ, ਇੱਕ ਰੋਟੀ ਕੱਢਣੀ ਹੈ ਅਤੇ ਥੋੜ੍ਹਾ ਜਿਹਾ ਤੁਸੀਂ ਚਾਹੇ ਮਿੱਠੇ ਲਈ ਕੋਈ ਵੀ ਚੀਜ਼ ਦੇ ਸਕਦੇ ਹੋ, ਚਾਹੇ ਕੋਈ ਹਲਵਾ ਬਣਾ ਲਓ ਜਾਂ ਖੀਰ ਬਣਾ ਲਓ, ਥੋੜ੍ਹੀ ਥੋੜ੍ਹੀ ਜਿੱਦਾਂ ਕਹਿ ਲਓ, ਉਹ ਵੀ ਤੁਸੀਂ ਤਿੰਨ ਚਾਰ ਚੀਜ਼ਾਂ ਇਹ ਦੋ ਬਣਾਉਣੀਆਂ ਜਿਹੜੀਆਂ ਰੋਜ਼ ਦੇ ਰੋਜ਼, ਜੇ ਤੁਸੀਂ ਪਿੱਤਰਾਂ ਨੂੰ ਖੁਸ਼ ਕਰਨਾ 15 ਦਿਨਾਂ ਦੇ ਵਿੱਚ, ਜਿਨ੍ਹਾਂ ਦੇ ਪਿੱਤਰ ਬਿਲਕੁਲ ਨਾਰਾਜ਼ ਨੇ, ਉਹਨਾਂ ਨੂੰ ਖੁਸ਼ ਕਰਨ ਦਾ ਤਰੀਕਾ ਦੱਸ ਦਿੰਦੇ। ਰੋਜ਼ ਸਵੇਰੇ ਉੱਠ ਕੇ ਨਹਾ ਧੋ ਕੇ ਪਰਮਾਤਮਾ ਦਾ ਨਾਮ ਜਪ ਕੇ ਫਿਰ ਤੁਸੀਂ ਆਪਣੇ ਜਿਹੜੇ ਪਿੱਤਰ ਆ ਉਹਨਾਂ ਦਾ ਨਾਂ ਲੈਣਾ। ਉਹਨਾਂ ਦਾ ਨਾਂ ਧਿਆ ਕੇ ਤੁਸੀਂ ਕੀ ਕਰਨਾ, ਇੱਕ ਪਾਥੀ ਲੈ ਲੈਣੀ ਹੈ ਗੋਟਾ, ਉਹਦੇ ਵਿੱਚ ਇੱਕ ਅੰਗਿਆਰੀ ਬਣਾ ਲੈਣੀ ਆ। ਅੰਗਿਆਰੀ ਬਣਾ ਕੇ ਪਾਥੀ ਦੇ ਉੱਤੇ ਜਿਹੜੀ ਉਹ ਕੋਈ ਚਿਮਨੀ ਹੁੰਦੀ ਹੈ, ਚਿਮਟੀ ਜਿਹੀ ਹੁੰਦੀ ਹੈ, ਉਹਦੇ ਨਾਲ ਤੁਸੀਂ ਪਾਥੀ ਚੁੱਕ ਕੇ ਇੱਕ ਹਵਨ ਦਾ ਉਹ ਆਉਂਦਾ, ਉਹਦੇ ਵਿੱਚ ਧੂਣੀ ਦੇਣ ਵਾਸਤੇ ਹੁੰਦਾ, ਉਹਦੇ ਵਿੱਚ ਤੁਸੀਂ ਪਾ ਲੈਣੀ ਆ। ਉਹਦੇ ਵਿੱਚ ਤੁਸੀਂ ਦੇਸੀ ਘਿਓ ਥੋੜ੍ਹਾ ਜਿਹਾ ਪਾ ਲੈਣਾ। ਦੇਸੀ ਘਿਓ ਪਾ ਕੇ ਇੱਕ ਬੁਰਕੀ ਰੋਟੀ ਦੀ ਪਾ ਦੇਣੀ ਹੈ, ਇੱਕ ਬੁਰਕੀ ਦਾਲ ਦੀ ਪਾ ਦੇਣੀ ਹੈ, ਇੱਕ ਬੁਰਕੀ ਮਿੱਠੇ ਦੀ ਪਾ ਦੇਣੀ ਹੈ, ਥੋੜ੍ਹਾ ਜਿਹਾ ਪਾਣੀ ਦੇ ਛਿੱਟੇ ਮਾਰ ਦੇਣੇ ਆ। ਤਾਂ ਤੁਸੀਂ ਇਹ ਲਗਾਤਾਰ ਜਿਹੜੀ ਪ੍ਰਕਿਰਿਆ ਆ ਜਿੱਦਾਂ ਤੁਸੀਂ ਇਹ ਕਰ ਲਈ ਆ, ਰੋਜ਼ ਤੁਸੀਂ ਫਿਰ ਉਹ ਜਿਹੜੀ ਰੋਟੀ ਹੈ ਜਾਂ ਘਰ ਦੇ ਬਾਹਰ ਗੇਟ 'ਤੇ ਜਾਂ ਮੁੱਖ ਦੀਵਾਰ 'ਤੇ ਰੱਖ ਦੇਣੀ ਹੈ, ਜਾਂ ਤੁਸੀਂ ਛੱਤ 'ਤੇ ਰੱਖ ਕੇ ਆ ਸਕਦੇ ਹੋ। ਇਹ ਤੁਸੀਂ ਜਿਹੜਾ ਪ੍ਰਯੋਗ ਹੈ, ਇਹ ਜਿਹੜਾ ਰੋਟੀ ਰੋਜ਼ ਦੀ ਕੱਢਣੀ ਹੈ, ਰੋਜ਼ ਤੁਸੀਂ ਕੱਢਣੀ ਹੈ।
ਐਂਡਲੇ ਦਿਨ ਤੱਕ, ਐਂਡਲੀ ਮੱਸਿਆ ਤੱਕ ਤੁਸੀਂ ਇਹ ਰੋਟੀ ਕੱਢਣੀ ਆ। ਵਿੱਚ ਜਿਹੜਾ ਤੁਸੀਂ ਸ਼ਰਾਧ ਹੁਣ ਕਰ ਰਹੇ ਆ, ਜਦ ਤੁਹਾਨੂੰ ਪਤਾ ਕਿ ਤੁਹਾਡਾ ਕੋਈ ਬਜ਼ੁਰਗ ਕਿਹੜੇ ਦਿਨ ਨੂੰ, ਕਿਹੜੇ ਵਾਰ ਨੂੰ ਜਿਹੜੇ ਐਕਸਪਾਇਰ ਹੋਏ ਸੀ, ਜਿੱਦਾਂ ਕੋਈ ਦਾਦੀ ਕਿਸੇ ਦੀ, ਦਾਦੇ ਦਾ ਪਤਾ ਹੁੰਦਾ ਆ, ਉਸੇ ਦਿਨ ਤੁਸੀਂ ਜਿਹੜਾ ਸ਼ਰਾਧਾਂ ਦੇ ਵਿੱਚ ਦਿਨ ਆਉਣਗੇ ਉਹਨਾਂ ਦੇ ਵਿੱਚ ਤੁਸੀਂ ਸ਼ਰਾਧ ਕਰ ਸਕਦੇ ਹੋ। ਠੀਕ ਹੈ, ਸ਼ਰਾਧਾਂ ਦੇ ਵਿੱਚ ਤੁਸੀਂ ਉਹੀ ਦਿਨ ਹੀ ਰੱਖਣਾ ਆ ਜਿਨ੍ਹਾਂ ਦਿਨਾਂ ਦੇ ਵਿੱਚ ਤੁਹਾਡੇ ਕਿਸੇ ਬਜ਼ੁਰਗ ਦੀ ਡੈਥ ਹੋਈ ਹੋਵੇ, ਜਦੋਂ ਤੁਹਾਡੇ ਅਕਾਲ ਚਲਾਣਾ ਕਰ ਗਏ ਹੋਣ ਬਜ਼ੁਰਗ, ਉਸੇ ਡੇਟ ਦੇ ਵਿੱਚ। ਜੇ ਡੇਟ ਨਹੀਂ ਪਤਾ ਫਿਰ ਤੁਸੀਂ ਮੱਸਿਆ ਵਾਲੇ ਦਿਨ ਐਂਡ ਤੇ ਤੁਸੀਂ ਕਰ ਸਕਦੇ ਆ। ਤਾਂ ਦੋਸਤੋ, ਇਹੀ 15 ਦਿਨਾਂ 'ਚ ਸ਼ਰਾਧਾਂ ਦਾ ਜਿਹੜਾ ਭੋਗ ਪ੍ਰਸ਼ਾਦ ਹੈ, ਇਹ 15 ਦਿਨਾਂ ਦੇ ਵਿੱਚ ਤੁਸੀਂ ਆਪਣੇ ਪਿੱਤਰ ਖੁਸ਼ ਕਰ ਸਕਦੇ ਆ। ਇਹ ਭੋਗ ਪ੍ਰਸ਼ਾਦ ਦੇ ਕੇ ਖੁਸ਼ ਕਰ ਲਿਓ। ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।